ਕਹਾਣੀ ਜਿੰਦ ਮਰਜਾਣੀ ਭਾਗ 17, ਲੇਖਿਕਾ ਸਿਮਰ ਸੰਧੂ ਜੀ। ਪਰਮਜੀਤ ਤੇ ਲੱਖੇ ਦਾ ਘਰ ਆਉਣਾ ਜਾਂ ਨਾ ਆਉਣਾ, ਛਿੰਦੀ ਨੂੰ ਕੋਈ ਫਰਕ ਨਾ ਪਿਆ। ਛਿੰਦੀ ਉਵੇਂ ਹੀ ਰੋਂਦੀ ਧੋਂਦੀ ਚੌਂਤਰੇ ਤੇ ਭੁੱਖਣ ਭਾਣੇ ਬੈਠੀ ਸੀ ਤੇ ਹੁਣ ਰਹਿਮਤ ਦੀ ਵੀ ਨਵੀਂ ਜ਼ਿੰਦਗੀ ਸ਼ੁਰੂ ਹੋ ਜਾਣੀ ਸੀ। ਰਹਿਮਤ ਮਹੰਤ ਬੀਬੀ ਦੀ ਬੁੱਕਲ ਵਿੱਚ ਭਾਵੇਂ ਡਰੀ ਹੋਈ ਬੈਠੀ ਸੀ, ਪਰ ਕੁਝ ਬੋਲੀ ਨਹੀਂ। ਡੇਰੇ ਤੇ ਮਹੰਤ ਬੀਬੀ ਦੀ ਜੀਪ ਦੀ ਆਵਾਜ਼ ਸੁਣ ਕੇ ਨਾਲ ਦੀ ਟੋਲੀ ਭੱਜੀ-ਭੱਜੀ ਆਈ, ਕਿਉਂਕਿ ਸਾਰਿਆਂ ਨੂੰ ਪਤਾ ਸੀ ਕਿ ਨਵਾਂ ਮੈਂਬਰ ਆਉਣ ਵਾਲਾ ਹੈ। ਇੱਕ ਤਾਂ ਰਹਿਮਤ ਅੰਤੋਂ ਵੱਧ ਸੋਹਣੀ ਤੇ ਦੂਜੀ ਰਹਿਮਤ ਨਿੱਕੀ ਜਿਹੀ ਪਰੀ, ਹਰ ਕੋਈ ਮੋਹ ਨਾਲ ਭੱਜ ਕੇ ਚੱਕਦਾ। ਰਹਿਮਤ ਡਰ ਕੇ ਉੱਚੀ-ਉੱਚੀ ਰੋਣ ਲੱਗ ਪਈ। "ਮੇਲੀ ਬੀਬੀ ਕੋਲ ਜਾਣਾ, ਨਾਨੂ, ਹਾਏ ਨਾਨੂ, ਮੰਨੂ ਘੱਲੇ ਜਾਣਾ, ਹਾਏ ਮੇਲੀ ਬੀਬੀ, ਮੰਨੂ ਬੀਬੀ ਕੋਲ ਜਾਣਾ।" ਇੱਕੋ ਸਾਹੇ ਰਹਿਮਤ ਨੇ ਡੇਰੇ ਦੇ ਸਾਰੇ ਈ ਮੈਂਬਰ ਇਕੱਠੇ ਕਰ ਲਏ। ਪਤਾ ਸਾਰਿਆਂ ਨੂੰ ਸੀ, ਇੱਕ ਵਾਰ ਤਾਂ ਇਹ ਕੁਝ ਹੋਣਾ ਈ ਆ, ਪਰ ਫਿਰ ਵੀ ਨਿਆਣੀ ਦਾ ਵਿਲਕਦਾ ਮੂੰਹ ਵੇਖ ਸਾਰਿਆਂ ਦੇ ਚਿਹਰੇ ਪੀਲੇ ਪੈ ਗਏ ਤੇ ਸਾਰੇ ਰਹਿਮਤ ਨੂੰ ਵਰਾਉਣ ਲਈ ਆਪੋ-ਆਪਣੀ ਵਾਹ ਲਾਉਣ ਲੱਗੇ। ਰਹਿਮਤ ਰੋਂਦੀ-ਰੋਂਦੀ ਸੌਂ ਗਈ ਤੇ ਹੁਣ ਇੱਕ ਵਾਰ ਸਾਰਿਆਂ ਦੇ ਸਾਹ ਵਿੱਚ ਸਾਹ ਆਇਆ। ਨਿਆਣੀ ਸੀ ਰਹਿਮਤ ਤੇ ਸਾਰਿਆਂ ਨੇ ਆਪੋ-ਆਪਣੇ ਤਰੀਕੇ ਨਾਲ ਕੋਈ ਖਾਣ ਨੂੰ ਖਿੱਲਾਂ ਲਿਆਇਆ, ਕੋਈ ਮਖਾਣੇ, ਕੋਈ ਖੇਡਾਂ ਲਿਆਇਆ ਤੇ ਰਹਿਮਤ ਦੇ ਉੱਠਣ ਦਾ ਇੰਤਜ਼ਾਰ ਕਰ ਰਹੇ ਸੀ ਹੁਣ, ਪਰ ਇੱਕ ਉਹਦੇ ਰੋਣ ਤੋਂ ਵੀ ਡਰਦੇ ਸੀ। ਰੋਂਦੀ ਰਹਿਮਤ ਸੌਂ ਤਾਂ ਗਈ ਸੀ, ਪਰ ਉੱਠੀ ਮਣਾਂ ਮੂੰਹੀਂ ਤਾਪ ਨਾਲ। ਛਿੰਦੀ ਜਿਹੜੀ ਚੌਂਤਰੇ ਤੇ ਬੈਠੀ, ਭੱਜ ਕੇ ਉੱਠੀ। "ਨੀ ਬੇਬੇ, ਮੇਰੀ ਲਾਡੋ ਢਿੱਲੀ ਹੋਊ ਰਾਤ ਨੂੰ, ਕਿਤੇ ਤਾਪ ਸਰਵਾਹ ਨਾ ਚੜ੍ਹਾ ਲਵੇ, ਕਿਤੇ ਕੰਨ ਨਾ ਦੁਖਦਾ ਹੋਵੇ ਉਹਦਾ। ਮੇਰੇ ਦੁੱਧ ਤੇ ਖੁਰਕ ਹੁੰਦੀ ਐ, ਮੇਰਾ ਅਜ਼ਮਾਇਆ ਹੋਇਆ ਨੁਸਖ਼ਾ ਹੈ, ਹੁਣ ਉਹ ਬਿਮਾਰ ਹੋਊ।" ਅਕਸਰ ਹੀ ਮਾਵਾਂ ਤੋਂ ਸੁਣਿਆ, ਅਗਰ ਉਹਨਾਂ ਦੇ ਦੁੱਧ ਤੇ ਛਾਤੀ ਤੇ ਖੁਰਕ ਹੋਣ ਤੇ ਉਹਨਾਂ ਦੇ ਬੱਚੇ ਬਿਮਾਰ ਹੋ ਜਾਂਦੇ ਨੇ। ਛਿੰਦੀ ਦਾ ਚਿੱਤ ਕਾਹਲੇ ਪੈਣ ਲੱਗ ਗਿਆ ਸੀ। ਬੇਬੇ ਸਭ ਸਮਝਦੀ ਸੀ, ਪਰ ਕਰੇ ਵੀ ਕੀ, ਬੱਸ ਹੌਸਲਾ ਹੀ ਦੇ ਸਕਦੀ ਸੀ। ਪਰ ਛਿੰਦੀ ਨੂੰ ਹੌਸਲਾ ਸਿਰਫ਼ ਰੱਬ ਹੀ ਦੇ ਸਕਦਾ ਸੀ। ਬੇਬੇ ਨੇ ਬਥੇਰਾ ਯਤਨ ਕੀਤਾ ਕਿ ਛਿੰਦੀ ਕੁਝ ਖਾ ਲਵੇ, ਪਰ ਛਿੰਦੀ ਕਮਲਿਆਂ ਵਾਂਗ ਹੋਈ ਬੈਠੀ ਸੀ। ਬਾਪੂ ਧੀ ਨੂੰ ਵੇਖ-ਵੇਖ ਕੇ ਬੱਸ ਇੱਕ ਮਰ ਨਹੀਂ ਸੀ ਸਕਦਾ। ਇਹੀ ਗੱਲ ਤੋਂ ਡਰੋਂ ਰਹਿਮਤ ਦੇ ਜਨਮ ਵੇਲੇ ਰੌਲਾ ਨਹੀਂ ਪਾਇਆ ਕਿ ਕਿਤੇ ਕੁੜੀ ਬੋਝ ਨਾ ਪਾ ਲਵੇ। ਪਰ ਉਹੀ ਗੱਲ ਹੁਣ ਮੂਹਰੇ ਆਈ ਸੀ। ਰਹਿਮਤ ਨੂੰ ਸਾਂਭਣ ਵਾਲੇ ਬਥੇਰੇ ਸੀ, ਪਰ ਮਾਂ ਤੋਂ ਬਿਨਾਂ। ਮਹੰਤ ਬੀਬੀ ਨੇ ਰਹਿਮਤ ਨੂੰ ਬੁੱਕਲ ਵਿੱਚ ਲਿਆ ਤੇ ਥੋੜ੍ਹਾ ਜਿਹਾ ਜਗਾ ਕੇ ਮੂੰਹ ਵਿੱਚ ਦਵਾਈ ਦਾ ਚਮਚਾ ਪਾਇਆ। ਕੋਈ ਪਾਣੀ ਦੀਆਂ ਪੱਟੀਆਂ ਰਹਿਮਤ ਦੇ ਮੱਥੇ 'ਤੇ ਧਰੇ ਤੇ ਕੋਈ ਪੈਰਾਂ 'ਤੇ। ਬੱਸ, ਉਸ ਦਿਨ ਨਾ ਛਿੰਦੀ ਦੇ ਘਰੇ ਰਹਿਮਤ ਕਰਕੇ ਕੁਝ ਰਿੱਝਿਆ ਤੇ ਨਾ ਹੀ ਡੇਰੇ ਵਿੱਚ। ਅੱਧੀ ਰਾਤ ਨੂੰ ਰਹਿਮਤ ਨੇ ਪਾਣੀ ਮੰਗਿਆ। "ਬੀਬੀ, ਮਾਈਂ ਪੀਆਂ।" ਭੱਜ ਕੇ ਸਾਰੇ ਅੱਡੋ-ਅੱਡ ਨੇੜੇ ਹੋ ਗਏ ਰਹਿਮਤ ਦੇ। ਬੀਬੀ ਮਹੰਤ ਨੇ ਰਹਿਮਤ ਦੇ ਮੂੰਹ ਵਿੱਚ ਚਮਚੇ ਨਾਲ ਪਾਣੀ ਪਾਇਆ ਤੇ ਰਹਿਮਤ ਫਿਰ ਸੌਂ ਗਈ। ਦਿਨ ਚੜ੍ਹਿਆ। ਪਹਿਲਾਂ ਰਹਿਮਤ ਮਾਂ ਦੀ ਬੁੱਕਲ ਵਿੱਚ ਚਾਹ ਪੀਂਦੀ ਸੀ, ਪਰ ਹੁਣ ਡੇਰੇ ਵਿੱਚ ਸਾਰੇ ਹੀ ਅਣਜਾਣ ਚਿਹਰੇ ਵੇਖ ਕੇ ਰਹਿਮਤ ਡਰ ਗਈ ਤੇ ਡਰ ਨਾਲ ਸੁੰਗੜ ਕੇ ਬੀਬੀ ਮਹੰਤ ਦੀ ਬੁੱਕਲ ਵਿੱਚ ਇਕੱਠੀ ਜਿਹੀ ਹੋ ਗਈ। ਨਿਆਣੀ ਸੀ, ਭੁੱਖ ਲੱਗੀ ਸੀ ਤੇ ਬੀਬੀ ਮਹੰਤ ਨੇ ਨਵੇਂ ਕੱਪ ਵਿੱਚ ਠੰਡੀ ਚਾਹ ਰਹਿਮਤ ਦੇ ਮੂੰਹ ਨੂੰ ਲਾਈ ਤੇ ਰਹਿਮਤ ਇੱਕੋ ਸਾਹੇ ਚਾਹ ਪੀ ਗਈ। ਸਾਰੇ ਖੁਸ਼ ਹੋ ਗਏ ਤੇ ਤਾੜੀਆਂ ਮਾਰਨ ਲੱਗ ਪਏ। ਬੱਚਾ ਹਰ ਗੱਲ ਦੀ ਰੀਸ ਕਰਦਾ ਹੈ। ਰਹਿਮਤ ਨੂੰ ਵੀ ਸੋਹਣੇ ਲੱਗੇ ਤੇ ਰਹਿਮਤ ਵੀ ਤਾੜੀਆਂ ਮਾਰਨ ਲੱਗ ਪਈ। ਨਿੱਕੇ-ਨਿੱਕੇ ਹੱਥਾਂ ਨਾਲ ਡੇਰੇ ਵਿੱਚ ਮੌਜੂਦ ਸਾਰਿਆਂ ਦੇ ਚਿਹਰੇ 'ਤੇ ਰੌਣਕ ਆ ਗਈ। ਹੁਣ ਸਾਰੇ ਆਪਣੇ ਆਪਣੇ ਹਿਸਾਬ ਨਾਲ ਰਹਿਮਤ ਨੂੰ ਖੁਸ਼ ਕਰਨ ਲੱਗੇ। ਕੋਈ ਘੋੜਾ ਦੇਵੇ ਖੇਡਣ ਲਈ ਤੇ ਕੋਈ ਛਣਕਣਾ ਦੇਵੇ, ਕੋਈ ਖਾਣ ਨੂੰ ਖਿੱਲਾਂ ਦੇਵੇ। ਹਾਲ ਦੀ ਘੜੀ ਰਹਿਮਤ ਸਾਰਿਆਂ ਨਾਲ ਖੇਡਣ ਲੱਗ ਗਈ। ਬੀਬੀ ਮਹੰਤ ਨੂੰ ਸਕੂਨ ਜਿਹਾ ਮਿਲ ਗਿਆ। ਭਾਵੇਂ ਬਥੇਰੇ ਨਿਆਣੇ ਬੀਬੀ ਮਹੰਤ ਦੇ ਹੱਥਾਂ ਵਿੱਚ ਡੇਰੇ ਵਿੱਚ ਆਏ ਸੀ, ਪਰ ਅੱਜ ਵੀ ਦਿਲ ਬੱਚਿਆਂ ਨੂੰ ਮਾਪਿਆਂ ਤੋਂ ਵਿਛੋੜ ਕੇ ਰੋਂਦਾ ਹੀ ਸੀ। ਛਿੰਦੀ ਸਾਰੀ ਰਾਤ ਬੈਠੀ ਰਹੀ, ਧੀ ਨੂੰ ਯਾਦ ਕਰਦੀ, ਕਦੇ ਰੋਂਦੀ, ਕਦੇ ਉਹਦੀਆਂ ਸਾਰੀਆਂ ਖੇਡਾਂ ਤੱਕ ਕੇ ਬੈਠ ਜਾਂਦੀ। ਸਾਰਾ ਦਿਨ ਸਾਰੀ ਰਾਤ ਰੋ-ਰੋ ਕੇ ਹੁਣ ਅੱਖਾਂ ਸਾਥ ਨਹੀਂ ਦਿੰਦੀਆਂ ਸੀ। ਅੱਖਾਂ ਵਿਚਲਾ ਕੌੜਾ ਪਾਣੀ ਭਾਵੇਂ ਸੁੱਕ ਗਿਆ ਸੀ, ਪਰ ਦਿਲ ਦੇ ਹਉਕੇ ਅਜੇ ਵੀ ਬਾਕੀ ਸੀ। ਬੇਬੇ ਨੇ ਛਿੰਦੀ ਦੇ ਮੂੰਹ ਨੂੰ ਚਾਹ ਲਾਈ ਤੇ ਚਾਹ ਛਿੰਦੀ ਨੇ ਪਿਛਾਂਹ ਕਰ ਦਿੱਤੀ। "ਧੀਏ, ਤੂੰ ਵੀ ਆਪਣੀ ਔਲਾਦ ਨੂੰ ਤੜਫਦੀ ਐਂ ਤੇ ਅਸੀਂ ਵੀ ਤੇਰੇ ਲਈ ਤੜਫਦੇ ਹਾਂ। ਸਾਨੂੰ ਵੇਖ, ਆਪਦੇ ਪਿਓ ਵੱਲ ਵੇਖ, ਸਾਰੀ ਰਾਤ ਦਾ ਤੇਰੇ ਵੱਲ ਵੇਖੀ ਜਾਂਦਾ ਐ। ਸਾਡੀਆਂ ਆਂਦਰਾਂ ਵੀ ਓਨੀਆਂ ਹੀ ਦੁਖੀ ਐ। ਜੇ ਤੇਰੇ ਪਿਓ ਨੂੰ ਤੇਰੇ ਫਿਕਰ ਵਿੱਚ ਕੁਛ ਹੋ ਗਿਆ ਤਾਂ ਫਿਰ ਕੀ ਕਰਾਂਗੇ?"
ਬੇਬੇ ਛਿੰਦੀ ਨੂੰ ਸਮਝਾਉਣ ਦੇ ਯਤਨ ਨਾਲ ਭਾਵੇਂ ਇਹ ਗੱਲਾਂ ਕਰਦੀ ਸੀ, ਪਰ ਛਿੰਦੀ 'ਤੇ ਕੋਈ ਵੀ ਅਸਰ ਨਹੀਂ ਸੀ ਹੋ ਰਿਹਾ। ਸੁੰਨ ਜਿਹੀ ਹੋਈ ਬੈਠੀ ਛਿੰਦੀ ਬੇਬੇ ਛਿੰਦੀ ਨਾਲ ਮੱਥਾ ਮਾਰ ਕੇ ਜਾਂਦੀ ਰਹੀ, ਪਰ ਛਿੰਦੀ ਟਸ ਤੋਂ ਮਸ ਨਾ ਹੋਈ। ਹੁਣ ਦਿਨ ਚੜ੍ਹ ਗਿਆ ਸੀ ਤੇ ਆਂਢ ਗੁਆਂਢ ਹਾਅ ਦਾ ਨਾਅਰਾ ਮਾਰਨ ਦੇ ਬਹਾਨੇ ਨਾਲ ਛਿੰਦੀ ਘਰੋਂ ਬਿੜਕ ਲੈਣ ਆਉਣ ਲੱਗ ਪਏ ਸੀ। ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਏਗੀ। ਜ਼ਰੂਰ ਫੋਲੋ ਕਰਿਓ ਜੀ, ਸਪੋਰਟ ਕਰਿਓ, ਲਾਈਕ ਅਤੇ ਸ਼ੇਅਰ ਕਰਿਓ, ਕਮੀਆਂ ਵੀ ਜ਼ਰੂਰ ਦੱਸਿਓ ਜੀ। ਕਹਾਣੀ ਨੂੰ ਇੱਥੋਂ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ। ਕਹਾਣੀ ਪੂਰੀ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।